ਕਰਨਲ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਜਿਹੜੀ ਪੰਜਾਬ ਸਰਕਾਰ ਨੂੰ ਵੱਡੀ ਝਾੜ ਪਾਈ ਆ ਤੇ ਉਸ ਦੇ ਸਬੰਧ ਦੇ ਵਿੱਚ ਅੱਜ ਜਿਹੜਾ ਆਰਮੀ ਦਾ ਇੱਕ ਜਿਹੜਾ ਵੱਡਾ ਅਫਸਰ ਸੀ, ਜਿਹੜਾ ਪੰਜਾਬ ਦੇ ਡੀਜੀਪੀ ਦੇ ਨਾਲ ਬਹਿ ਕੇ ਉਹਨੇ ਸਾਰੀ ਗੱਲਬਾਤ ਕੀਤੀ ਆ ਕਿ ਕਿਉਂ ਨਹੀਂ ਇਨਸਾਫ ਦਿਵਾਇਆ ਜਾ ਰਿਹਾ। ਤੇ ਦੂਸਰੇ ਪਾਸੇ ਹਾਈ ਕੋਰਟ ਨੇ ਇਸੇ ਮੁੱਦੇ ਉੱਤੇ ਕ- ਕਰੀਬ ਪੰਤਾਲੀ ਮਿੰਟ ਗੱਲਬਾਤ ਕੀਤੀ ਆ। ਹਾਈ ਕੋਰਟ ਨੇ ਕਿਹਾ ਪੰਜਾਬ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਕਿ ਜੇਕਰ ਢਾਬੇ ਵਾਲੇ ਦੇ ਨਾਂ ਤੇ, ਢਾਬੇ ਵਾਲੇ ਦੇ ਕਹਿਣ ਤੇ ਐਫ ਆਈ ਆਰ ਦਰਜ ਹੋ ਸਕਦੀ ਹੈ ਤੇ ਪੀੜਤ ਪਰਿਵਾਰ ਦੇ ਕਹੇ ਤੇ ਕਿਉਂ ਨਹੀਂ ਹੋ ਸਕਦੀ? ਜਾਣੀ ਕਿ ਰੱਜ ਕੇ ਝਾੜ ਪਾਈ ਆ। ਦੂਸਰੀ ਗੱਲ, ਮਾਨਯੋਗ ਹਾਈ ਕੋਰਟ ਨੇ ਇਹ ਸਿੱਧਾ ਕਹਿ ਦਿੱਤਾ ਕਿ ਜਿਹੜੀ ਇਹਦੀ ਇਨਕੁਆਰੀ ਆ ਉਹ ਸੀਬੀਆਈ ਕਰੂਗੀ। ਹੁਣ ਪਤਾ ਲੱਗੂਗਾ ਕਿ ਪੁਲਿਸ ਵਾਲਿਆਂ ਨੂੰ ਹੁਣ ਭਾਜੜ ਪਊਗੀ ਤੇ ਹੁਣ ਪੰਜਾਬ ਸਰਕਾਰ ਨੂੰ ਭਾਜੜ ਪਊਗੀ। ਤੇ ਨਾਲ ਹੀ ਜਿਹੜਾ ਕਿ ਵੱਡਾ ਖੁਲਾਸਾ ਤੇਰਾਂ ਮਾਰਚ ਵਾਲਾ ਨੌਜਵਾਨ ਦਾ ਜਿਹੜਾ ਐਨਕਾਊਂਟਰ ਕੀਤਾ ਸੀ, ਉਹ ਵੀ ਨਿਕਲਣ ਦੀ ਸੰਭਾਵਨਾ ਹੁਣ ਬਣ ਚੁੱਕੀ ਆ। ਬਾਰਾਂ ਦੀ ਬਾਰਾਂ ਦੋਸ਼ੀ ਫਸਣਗੇ, ਉੱਥੇ ਨਾਨਕ ਸਿੰਘ ਵੀ ਜਿਹੜਾ ਅੜਿੱਕੇ ਆ ਚੁੱਕ- ਆ ਜਾਊਗਾ। ਤੇ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਹੋਰ ਵੀਡੀਓ ਸੁਣਾਉਣਾ, ਪੁਲਿਸ ਵਾਲਾ ਕਿਵੇਂ ਰੋ ਰਿਹਾਗਾ, ਕੀ ਉਹਦਾ ਕਾਰਨ, ਆਪਾਂ ਕਰਨਲ ਮਾਮਲੇ ਦੇ ਵਿੱਚ ਵੀ ਗੱਲਬਾਤ ਕਰਾਂਗੇ। ਦੋਨੇ ਵੀਡੀਓ ਧਿਆਨ ਦੇ ਨਾਲ ਸੁਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਨੂੰ ਇੱਕ ਪੰਜਾਬ ਦਾ ਹੀ ਪੁਲਿਸ ਵਾਲਾ ਜਿਹੜਾ ਉਹ ਰੋ ਰਿਹਾਗਾ। ਤੁਹਾਨੂੰ ਇੱਥੇ ਬੜੀ ਹੈਰਾਨਗੀ ਹੋਊਗੀ ਕਿ ਆਖਰ ਪੁਲਿਸ ਵਾਲਾ ਕਿਉਂ ਰੋ ਰਿਹਾ। ਉਹ ਆਪਣੇ ਹੀ ਪੁਲਿਸ ਵਾਲਿਆਂ ਤੋਂ ਸਤਾਇਆ ਹੋਇਆਗਾ। ਇੱਕ ਹੀ ਗੱਲ ਕਹੀ ਜਾਂਦੀ ਆ, ਪ੍ਰਚਾਰੀ ਆ, ਹਰ ਇੱਕ ਨੂੰ ਪਤਾਗਾ ਕਿ ਵੱਡੀਆਂ ਮੱਛੀਆਂ ਛੋਟੀਆਂ ਮੱਛੀਆਂ ਨੂੰ ਖਾ ਜਾਂਦੀਆਂ ਨੇ। ਤੇ ਦੂਸਰੀ ਗੱਲ ਇਹ ਵੀ ਵਿਚਾਰੀ ਜਾਂਦੀ ਆ ਕਿ ਸਾਪਣੀ ਦੇ ਜਿੰਨੇ ਬੱਚੇ ਹੁੰਦੇ ਆ, ਜੇਕਰ ਉਹ ਉਸ ਜਿੰਨੇ ਕੁੰਡਲ ਦੇ ਵਿੱਚ ਸਾਪਣੀ ਬੈਠੀ ਹੁੰਦੀ ਆ, ਜੇ ਉਹਦੇ ਵਿੱਚੋਂ ਸਕਿੰਟਾਂ ਦੇ ਵਿੱਚੋਂ ਬਾਹਰ ਨਿਕਲ ਜਾਣ ਤਾਂ ਬਚ ਜਾਂਦੇ ਆ ਤੇ ਦੂਜੇ ਨੂੰ ਸਾਪਣੀ ਆਪ ਹੀ ਖੁਦ ਖਾ ਜਾਂਦੀ ਆ। ਇਹ ਹਾਲ ਅੱਜ ਪੰਜਾਬ ਪੁਲਿਸ ਦਾ ਹੋਇਆ ਪਿਆਗਾ ਤੇ ਆਪਣੇ ਮੁਲਾਜ਼ਮਾਂ ਨੂੰ ਹੀ ਖਾਈ ਖਾਈ ਜਾ ਰਿਹਾ ਤੇ ਦੂਜੇ ਨੂੰ ਕਿਵੇਂ ਬਖਸ਼ਣਗੇ? ਤੇ ਮੈਂ ਤੁਹਾਨੂੰ ਸੁਣਾਉਣਾ ਪੁਲਿਸ ਮੁਲਾਜ਼ਮ ਕਿਵੇਂ ਰੋ ਰੋ ਦੁਹਾਈਆਂ ਦੇ ਰਿਹਾਗਾ, ਕਿ ਜਿਹੜੀ ਸਾਰੀ ਵਾਰਤਾ ਗਈ ਉਹ ਵੀ ਤੁਹਾਨੂੰ ਸੁਣਾਉਣੇ ਆ। ਕਰਨਲ ਮਾਮਲੇ ਦੇ ਵਿੱਚ ਇੱਕ ਹੋਰ ਵੱਡੀ ਅਪਡੇਟ ਆ, ਉਹ ਵੀ ਤੁਹਾਡੇ ਨਾਲ ਜਿਹੜਾ ਜ਼ਰੂਰ ਗੱਲਬਾਤ ਕਰਦੇ ਆ, ਪਰ ਪਹਿਲਾਂ ਤੁਹਾਨੂੰ ਵੀਡੀਓ ਸੁਣਾਉਣੇ ਆ।
ਹੌਸਲਾ ਰੱਖੋ, ਹੌਸਲਾ ਰੱਖੋ।
ਹੌਸਲਾ ਰੱਖੋ ਤੁਸੀਂ, ਲੇਕਿਨ
ਲੋਕਾਂ ਨੂੰ ਕੁੱਟ-ਕੁੱਟ ਕੇ ਰਵਾਉਣ ਵਾਲੇ ਪੰਜਾਬ ਪੁਲਿਸ ਵਾਲੇ ਅੱਜ ਦੇਖੋ ਖੁਦ ਰੋ ਰਿਹਾ। ਕਿਉਂ ਰੋ ਰਿਹਾ? ਕਿਉਂਕਿ ਇਹ ਵੀ ਪੰਜਾਬ ਪੁਲਿਸ ਦਾ ਸ਼ਿਕਾਰ ਬਣ ਗਿਆ ਇਹਦਾ ਪਰਿਵਾਰ। ਇਹਦੇ ਪਰਿਵਾਰ ਨੂੰ ਨੰਗਾ ਕਰ ਕਰਕੇ ਕੁੱਟਿਆ ਪੰਜਾਬ ਪੁਲਿਸ ਵਾਲਿਆਂ ਨੇ। ਕਿਹਨਾਂ ਨੇ ਕੁੱਟਿਆ, ਤੁਹਾਨੂੰ ਅੱਗੇ ਦਿਖਾਉਨੇ ਆ, ਪਹਿਲਾਂ ਰੋਂਦਾ ਦੇਖ ਲਓ।
ਨਹੀਂ ਤੁਹਾਡੀ ਗੱਲਬਾਤ ਸੁਣ
ਮਹਿਕਮਾ ਮੇਰੀ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ।
ਇਹਦੇ
ਹੁਣ ਅੱਗੇ ਵੀਡੀਓ ਸੁਣਾਉਣੇ ਆ ਇਹੀ ਪੁਲਿਸ ਮੁਲਾਜ਼ਮ ਦੀ। ਹੁਣ ਤੁਸੀਂ ਇਹ ਬੱਚਾ, ਮਾਫ ਕਰਨਾ, ਇਹ ਜਿਹੜਾ ਨੌਜਵਾਨ ਆ ਬੱਚਿਆਂ ਵਾਂਗੂ ਰੋ ਰਿਹਾ। ਕਿਸੇ ਦਾ ਜੀ ਨਹੀਂ ਕਰਦਾ ਰੋਣ ਨੂੰ। ਜਦੋਂ ਬੰਦਾ ਤੰਗ ਪਰੇਸ਼ਾਨ ਹੋਵੇ ਆਪਣੇ, ਚਾਹੇ ਮਹਿਕਮੇ ਤੋਂ ਹੋਵੇ ਚਾਹੇ ਕਿਸੇ ਹੋਰ ਤੋਂ ਹੋਵੇ, ਤੇ ਜਦੋਂ ਬੰਦੇ ਨੂੰ ਹੱਦੋਂ ਵੱਧ ਤੰਗੀ ਪਰੇਸ਼ਾਨੀ ਆ ਜਾਂਦੀ ਆ ਤਾਂ ਬੰਦਾ ਉਦੋਂ ਰੋਂਦਾਗਾ। ਇਹ ਅੱਜ ਹਾਲਾਤ ਨੇ ਪੰਜਾਬ ਸਰਕਾਰ ਦੇ, ਪੰਜਾਬ ਪੁਲਿਸ ਦੇ ਕੀਤੇ ਹੋਏ ਨੇ ਛੋਟੇ ਮੁਲਾਜ਼ਮਾਂ ਨੂੰ। ਅੱਗੇ ਵੇਖੋ ਵੀਡੀਓ।
ਮੇਰਾ ਨਾਮ ਸ਼ਾਮ ਲਾਲ ਜੀ।
ਕਿੱਥੇ ਪੋਸਟਿੰਗ ਪੋਸਟਿੰਗ
ਪੋਸਟਿੰਗ ਮੈਂ ਮੁੰਸ਼ੀ ਜੀਆਰਪੀ ਰਾਜਪੁਰਾ ਲੱਗਿਆ ਹੋਇਆ।
ਕੀ ਮਾਮਲਾ ਕੀ ਹੈ ਜੀ?
ਮਾਮਲਾ ਜੀ ਇਹ ਜੀ, ਮੇਰੇ ਨਾਲ ਘਰਦਿਆਂ ਨੇ ਮੈਨੂੰ ਫੋਨ ਕੀਤਾ ਅੱਠ ਸਾਢੇ ਅੱਠ ਵਜੇ ਕਰੀਬ। ਕਹਿੰਦੇ ਵੀ ਇੱਥੇ ਆਣ ਕੇ ਪ- ਪੜੋਸੀਆਂ ਨੇ, ਪਿੱਛੇ ਰਹਿੰਦੇ ਆ ਕਾਫੀ ਦੂਰ ਮੇਰੇ, ਕਹਿੰਦੇ ਉਹਨਾਂ ਨੇ ਸਾਰਿਆਂ ਨੇ ਦਸ ਪੰਦਰਾਂ ਜਣਿਆਂ ਨੇ ਆਣ ਕੇ ਘਰੇ ਅੰਦਰ ਹਮਲਾ ਕਰਤਾ। ਮੈਂ ਤੁਹਾਨੂੰ ਪਤਾ ਵੀ ਜਦੋਂ ਘਰਦਿਆਂ ਦੇ ਇੰਨਾ ਵੱ- ਆ ਜੇ ਫੋਨ, ਮੈਂ ਚੱਕ ਕੇ ਜਦੋਂ ਦੇਖਿਆ ਉੱਥੇ ਇੱਕ ਮੇਰਾ ਛੋਟਾ ਮੁੰਡਾ ਨਜ- ਨਵਜੀਤ, ਉਹਦੇ ਥੱਲੇ ਜਿਹੜਾ ਇਹ ਤ- ਤਰਸੇਮ ਸਿੰਘ ਸਾਨੂੰ ਪ੍ਰੇਮ ਸਿੰਘ, ਇਹ ਡੀਆਈਜੀ ਦਫ਼ਤਰ ਰ- ਪਟਿਆਲਾ ਰੇਂਜ ਵਾਟਰ ਕੈਰੀਅਰ ਲੱਗਿਆ ਹੋਇਆ। ਇਹਨੇ ਮੇਰੇ ਮੁੰਡੇ ਨੂੰ ਬੜੀ ਬੁਰੀ ਤਰ੍ਹਾਂ ਅੰਦਰੋਂ ਕੱਢ ਕੇ, ਮੇਰੇ ਘਰ ਦੀ ਨੇ ਅੰਦਰ ਬੰਦ ਕਰਤਾ ਸੀ ਵੀ ਮੁੰਡਾ ਬਿਮਾਰ ਹੈ, ਉਹਨੂੰ ਉਸ ਨੂੰ ਕੁੰਡਾ ਖੋਲ ਕੇ ਅੰਦਰੋਂ ਕੱਢ ਕੇ ਬਾਹਰ ਇਦਾਂ ਬੁਰੀ ਤਰ੍ਹਾਂ ਮਾਰ ਰਿਹਾ। ਉਹ ਤੁਹਾਨੂੰ ਫੋਟੋ 'ਚ ਮੈਂ ਦੇਤੀ ਵੀਡੀਓ ਵੀ ਉਹਦੇ 'ਚ ਕੀ ਹਾਲ ਕੀਤਾ। ਦੋਵੇਂ ਮੇਰੀ ਨੂੰਹਾਂ ਉਹਨਾਂ ਪ੍ਰੈਗਨੈਂਟ ਸੀ, ਉਹਨਾਂ ਦੇ ਢਿੱਡ 'ਚ ਲੱਤਾਂ ਮਾਰੀਆਂ ਤੇ ਉਹਨਾਂ ਨੂੰ ਬੁਰੀ ਤਰ੍ਹਾਂ ਹਾਲ ਮਤਲਬ ਉਹਨਾਂ ਨੇ ਕੁੱਟਿਆ।
ਕਿਤਨੇ ਲੋਕ ਜ਼ਖਮੀ ਹੋਏ ਇਸ ਮਾਮਲੇ 'ਚ?
ਜ਼ਖਮੀ ਤਾਂ ਵੈਸੇ ਤਕਰੀਬਨ ਦੋ ਮੁੰਡੇ ਜਿਹੜੇ ਮੇਰੇ ਦੇ ਵਿ- ਵਿਆਹੇ ਹੋਏ ਸੀ, ਉਹਨਾਂ ਦੇ ਸਿਰ 'ਚ ਇੱਟਾਂ ਉੱਟਾਂ ਵੱਜੀਆਂ ਉਹਨਾਂ ਦੇ। ਉਹ ਆ ਜ਼ਿਆਦਾ ਤਾਂ ਮੇਰੀਆਂ ਨੂੰਹਾਂ ਦੋਨੇ ਤੇ ਮੇਰਾ ਮੁੰਡਾ ਨਵਜੀਤ, ਨਵਜੀਤ ਦਾ ਬਹੁਤ ਮਾੜਾ ਹਾਲ ਹੈ ਜੀ।
ਨੂੰਹਾਂ ਦੀਆਂ ਗੱਲਾਂ ਕਰੋ ਜਿਹਦਾ ਪ੍ਰੈਗਨੈਂਟ ਹੈ, ਕਿੱਦਾਂ ਹੁਣ ਕੰਡੀਸ਼ਨ ਕਿੱਦਾਂ ਹੈ?
ਕੰਡੀਸ਼ਨ ਹਾਲੇ ਉਹਦੀ ਕੋਈ ਟ੍ਰੀਟਮੈਂਟ ਨਹੀਂ ਹੋਈ। ਕਦੇ ਕਹਿੰਦੇ ਨੇ ਅਗਰ ਪਰਸੋਂ ਦੇ ਅਸੀਂ ਇੱਥੇ ਦਾਖਲ ਹਾਂ, ਕਦੇ ਕਹਿੰਦੇ ਅਲਟਰਾਸਾਊਂਡ ਹੋਊਗਾ, ਕਦੇ ਕੁਝ ਹੋਊਗਾ। ਜਿਹੜੀ ਮੈਡਮ ਦੇ ਕੋਲ ਉਹਦਾ ਉਹ ਹੈ, ਉਹ ਪਹਿਲਾਂ ਹੀ ਲੈ ਕੇ ਚਲੀ ਗਈ, ਛੁੱਟੀ ਚਲੀ ਗਈ ਦੋ ਦਿਨ ਦੀ।
ਕੀ ਨਾਮ ਹੈ ਡਾਕਟਰ ਦਾ?
ਡਾਕਟਰ ਦਾ ਨਾਮ ਮੈਨੂੰ ਪਤਾ ਨਹੀਂ ਹੈਗਾ ਜੀ, ਉਹ ਤਾਂ ਅੰਦਰ ਵੀ ਨਹੀਂ ਨਾ ਵੜਨ ਦਿੰਦੇ ਸਾਨੂੰ। ਐਫ ਆਰ ਕੁਛ ਨਹੀਂ, ਕੋਈ ਸੁਣਵਾਈ ਨਹੀਂ ਹੋਈ। ਉਲਟਾ ਉਹਨਾਂ ਦੇ ਉਹ ਉਹਨਾਂ ਨੇ ਆਪਣੇ ਜਿਹੜੇ ਕੁੜੀਆਂ ਅੰਦਰ ਮਾਰਨ ਗਈਆਂ, ਉਹਨਾਂ ਨੂੰ ਜਾ ਕੇ ਦਾਖਲ ਕਰਾਤਾ, ਉਹਨਾਂ ਦੇ ਬਿਆਨ ਲਿਆ। ਮੇਰੇ ਮੁੰਡੇ ਨੂੰ ਫੋਨ ਆਇਆ, ਕਹਿੰਦੇ ਵੀ ਆਣ ਕੇ ਤੁਸੀਂ ਦੋ ਉੱਥੇ ਅ, ਕੀਤੇ ਸੀ ਰੈਫਰ ਵੀ ਤਿੰਨ ਕੇ ਹੋ ਗਏ। ਹੁਣ ਦੇਖੋ ਦੋ ਮੇਰੀ ਨੂੰਹਾਂ ਉਹ ਉਹਨਾਂ ਨੂੰ ਰੈਫਰ ਕਰ ਰਹੇ ਆ, ਜਿਹੜਾ ਮੁੰਡਾ ਜ਼ਿਆਦਾ ਸੀਰੀਅਸ ਆ ਉਹਨੂੰ ਰੈਫਰ ਨਹੀਂ ਕਰ ਰਹੇ ਉਹ। ਮੈਂ ਕਿਹਾ ਜੀ ਹੁਣ ਮੈਂ ਇਕੱਲਾ ਜਾਣਾ, ਮੇਰੇ ਸਾਰੇ ਤਾਂ ਜ਼ਖਮੀ ਹੋਏ ਪਏ ਆ। ਹੁਣ ਦੋ ਤੁਸੀਂ ਨੂੰਹਾਂ ਨੂੰ ਉੱਥੇ ਨੂੰਹਾਂ ਨੂੰ ਤੁਸੀਂ ਰੈਫਰ ਰੈਫਰ ਕਰ ਰਹੇ ਆ ਤੇ ਮੁੰਡੇ ਨੂੰ ਉਹ ਨਹੀਂ ਕਰ ਰਹੇ। ਮੈਂ ਜੀ ਮੇਰੇ ਮੁੰਡੇ ਨੂੰ ਵੀ ਰੈਫਰ ਕਰੋ। ਫਿਰ ਮੈਂ ਮੁੰਡੇ ਨੂੰ ਵੀ ਰੈਫਰ ਕਰਾਇਆ, ਕਰਾ ਕੇ ਫਿਰ ਇੱਥੇ ਸੁਣਵਾਈ ਕੁਛ ਨਹੀਂ ਹੋਈ ਜੀ।
ਸੁਣਵਾਈ ਐਸਐਚਓ ਜਿਹੜਾ ਗੰਡਿਆ ਖੇੜੀ ਆ, ਕੋਈ ਸੁਣਵਾਈ ਨਹੀਂ ਕਰ ਰਿਹਾ, ਉਲਟੀਆਂ ਗੱਲਾਂ ਹੋਰੇ ਕਰ ਰਿਹਾ ਉਹ।
ਉਹ ਕੋਈ ਬੰਦੇ ਉਹ ਕੋਈ ਬੰਦੇ ਅਪਰੋਚ ਵਾਲੇ ਨੇ?
ਬਰੋਚ ਵਾਲੇ ਸਾਬਕਾ ਸਰਪੰਚ ਸੀ ਜੀ ਉਹਦਾ ਡੈਡੀ। ਇਹਨਾਂ ਨੇ ਵੈਸੇ ਤਾਂ ਕਈ ਵਾਰੀ ਪਹਿਲਾਂ ਵੀ ਉਹ ਕੀਤੀਆਂ, ਚੱਲ ਮੈਂ ਇਗਨੋਰ ਕਰਦਾ ਰਿਹਾ ਵੀ ਕਾਹਨੂੰ ਉਹ ਕਰਨਾ, ਅਸੀਂ ਕਿਸੇ ਨਾਲ ਪਿੰਡ 'ਚ ਜਾ ਕੇ ਇਹਦੀ ਵੈਰੀਫਾਈ ਵੀ ਕੀਤਾ ਜਾਵੇ। ਇਹ ਤਾਂ ਚੱਲ ਬਿਆਨਬਾਜ਼ੀ ਤੇ ਹੋਈ ਜਾਣੀ ਆ, ਮਹਿਕਮੇ 'ਚ ਹੋਈ ਜਾਣੀ ਆ, ਕਰਨੀ ਵੀ ਨਹੀਂ ਕਰਨੀ ਉਹਨਾਂ ਦੱਬ ਵੀ ਸਕਦੇ ਆ ਉਹ ਤੇ, ਪਰ ਘਰੇ ਜਾ ਕੇ ਸਾਰੇ ਪਿੰਡ ਦੇ ਜਾ ਕੇ ਬਿਆਨ ਲੈਣ ਵੀ ਹਾਂ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਕੋਈ ਅੱਠ ਸਾਢੇ ਅੱਠ ਵਜੇ। ਮੈਂ ਦੇਖ ਨਹੀਂ ਸਕਦਾ, ਮੈਂ ਵੀਡੀਓ ਵੀ ਨਹੀਂ ਦੇਖੀ ਉਹਦੀ।
ਤੁਹਾਡਾ ਆਪਦਾ ਮਹਿਕਮਾ ਨਹੀਂ ਤੁਹਾਡੀ ਗੱਲ?
ਮਹਿਕਮਾ ਮੇਰੀ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ।
ਤੁਸੀਂ ਉੱਚ ਅਧਿਕਾਰੀਆਂ ਤੱਕ ਪਹੁੰਚ ਕੀਤੀ ਕਿਸੇ?
ਉੱਚ ਅਧਿਕਾਰੀਆਂ ਦੇ ਹੁਣ ਸ਼ਨੀਵਾਰ ਜ- ਐਤਵਾਰ ਇਹ ਨਹੀਂ ਇੱਧਰੋਂ ਕੋਈ ਰਾਈ ਗਈ ਦੇ ਰਹੇ ਮੈਨੂੰ ਹਸਪਤਾਲ ਵਾਲੇ। ਮੈਂ ਕਿਹੜੇ ਹਿਸਾਬ ਨਾਲ ਕਰਾਂ? ਇੱਕ ਮੁਲਾਜ਼ਮ ਹੁੰਦੇ ਵੀ ਮੇਰੀ ਇਹ ਨਹੀਂ ਹੋ ਰਹੀ, ਐਸਐਚਓ ਕੋਈ ਉਹ ਨਹੀਂ ਕਰ ਰਿਹਾ ਹੈਗਾ।
ਰਸਤਾ ਕੀ ਦੇਖਦੇ ਹੋਗੇ ਫਿਰ?
ਰਸਤਾ ਤੇ ਇਹ ਹੈ ਜੀ, ਮੇਰੀ ਕਾਰਵਾਈ ਹੋਣੀ ਚਾਹੀਦੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੇਰੀ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਮੇਰੇ ਜਵਾਕਾਂ ਨੂੰ ਜਿਹੜੇ ਤਰੀਕੇ ਨਾਲ ਅੰਦਰ ਵੜ ਕੇ ਮਾਰਿਆ ਉਹਨਾਂ ਨੇ, ਤੁਸੀਂ ਫੋਟੋ 'ਚ ਦੇਖ ਸਕਦੇ ਆ।
ਨੋਹਾਂ ਦੀ ਗੱਲ ਕਰ ਰਹੇ ਹੋ, ਪ੍ਰੈਗਨੈਂਟ ਸੀ?
ਹਾਂਜੀ, ਉਹਨਾਂ ਦੇ ਦਰਦ ਪੇਨ ਹੁੰਦੀ, ਉਹਨਾਂ ਨੂੰ ਦਵਾਈ ਵੀ ਨਹੀਂ ਦੇ ਰਿਹਾ ਕੋਈ।
ਸੁਣ ਲਈ ਜੀ, ਇਹ ਇੱਕ ਪੰਜਾਬ ਪੁਲਿਸ ਮੁਲਾਜ਼ਮ ਆ, ਪੰਜਾਬ ਦਾ ਜਿਹੜਾ ਡਿਊਟੀ ਕਰ ਰਿਹਾ ਹੈਗਾ ਪੁਲਿਸ ਮੁਲਾਜ਼ਮ ਔਨ ਡਿਊਟੀ ਆ, ਥਾਣੇਦਾਰ ਨਹੀਂ ਸੁਣ ਰਿਹਾ। ਗਵਾਂਢੀਆਂ ਨੇ ਦੋ ਉਹਦੀਆਂ ਨੂੰਹਾਂ ਨੇ ਪ੍ਰੈਗਨੈਂਟ ਆ, ਉਹ ਕੁੱਟੀਆਂ, ਦੋ ਮੁੰਡੇ ਕੁੱਟੇ ਆ। ਇਸ ਤੋਂ ਵੱਧ ਅਤਿਆਚਾਰ ਹੋਰ ਕੀ ਹੋਊਗਾ? ਮੁਲਾਜ਼ਮ ਜਿਹੜਾ ਮੁਲਾਜ਼ਮ ਦੀ ਨਹੀਂ ਸੁਣ ਰਿਹਾ, ਕਿੱਡਾ ਵੱਡਾ ਜਿਹੜਾ ਘੋਰ ਪਾਪ ਹੋ ਰਿਹਾਗਾ। ਇਹ ਤੋਂ ਵੱਧ ਤੁਸੀਂ ਹੁਣ ਕੀ ਕਹਿ ਸਕ- ਸਕਦੇ ਹੋ ਪੁਲਿਸ ਨੂੰ? ਦੂਸਰੀ ਮੈਂ ਕਰਨ ਮਾਮਲੇ ਦੇ ਵਿੱਚ ਬੀਬੀ ਬਾਠ ਦੀ ਜਿਹੜੀ ਤੁਹਾਨੂੰ ਗੱਲਬਾਤ ਸੁਣਾਉਣੇ ਆ, ਉਹ ਵੀ ਸੁਣਿਓ ਤੇ ਅੱਗੇ ਜਿਹੜੇ ਖੁਲਾਸੇ ਕਰੂੰਗਾ ਜੋ ਹੋ ਰਹੇ ਨੇ, ਉਹ ਵੀ ਤੁਹਾਨੂੰ ਸੁਣਾ- ਸੁਣਾਉਣੇ ਆ। ਗੱਲਬਾਤ ਪੂਰੀ ਵੇਖਿਓ, ਕਿਉਂਕਿ ਮੈਂ ਕਿੱਦਾਂ ਦਾ ਕਹਿ ਰਿਹਾ ਕਿ ਕਿ ਇਹ ਇਨਕੁਆਰੀ ਸੀਬੀਆਈ ਤੋਂ ਬਿਨਾ ਕੁਝ ਪੱਲੇ ਨਹੀਂ ਪਾਵੇਗੀ ਸਰਕਾਰ, ਪੁਲਿਸ, ਕਿਉਂਕਿ ਪੁਲਿਸ ਨੂੰ ਖੁੱਲੀਆਂ ਛੁੱਟੀਆਂ ਦਿੱਤੀਆਂ ਹੋਈਆਂ ਭਗਵੰਤ ਮਾਨ ਸਰਕਾਰ ਨੇ ਵੀ ਜੋ ਮਰਜ਼ੀ ਕਰੋ, ਜਿੱਥੇ ਮਰਜ਼ੀ ਧੱਕਾਸ਼ਾਹੀ ਕਰੋ, ਜਿੱਥੇ ਮਰਜ਼ੀ ਜਿਹਨੂੰ ਮਰਜ਼ੀ ਠੋਕ ਦਿਓ, ਜਿਹਨੂੰ ਮਰਜ਼ੀ ਮਾਰ ਦਿਓ, ਜਿਹਨੂੰ ਮਰਜ਼ੀ ਵੱਢ ਦਿਓ। ਅੱਜ ਇਹ ਹਾਲਾਤ ਬਣੇ ਹੋਏ ਨੇ ਪੰਜਾਬ ਦੇ। ਮੈਂ ਤੁਹਾਨੂੰ ਇੱਥੇ ਇੱਕ ਬੜੀ ਹੋਰ ਕਲੀਅਰ ਗੱਲ ਕਰਨੀ ਚਾਹਣਾ। ਕਰਨਲ ਤੇ ਉਹਦਾ ਮੁੰਡਾ ਕੁੱਟਿਆ ਦੋਨੇ ਜਾਣੇ, ਅਧ ਮੋਏ ਕਰ ਦਿੱਤੇ ਪੁਲਿਸ ਵਾਲਿਆਂ ਨੇ। ਮੈਂ ਇੱਥੇ ਦੂਸਰੇ ਪਾਸੇ ਗੱਲ ਕਰਦਾ, ਜੇਕਰ ਇਹੀ ਹਾਲ ਕਿਸੇ ਬੰਦੇ ਨੇ ਜਾਂ ਕਿਸੇ ਹੋਰ ਵਿਅਕਤੀ ਨੇ ਪੁਲਿਸ ਵਾਲੇ ਨੇ ਮੁਲਾਜ਼ਮ ਦੇ ਨਾਲ ਇਹ ਧੱਕੇਸ਼ਾਹੀ ਕੀਤੀ ਹੁੰਦੀ, ਇਸ ਤਰ੍ਹਾਂ ਕੁੱਟਿਆ ਹੁੰਦਾ ਤੇ ਉਹਦਾ ਫੜ ਕੇ ਐਨਕਾਊਂਟਰ ਕੀਤਾ ਹੁੰਦਾ ਪੁਲਿਸ ਨੇ ਹੁਣ ਨੂੰ ਉਸੇ ਦਿਨ ਹੀ, ਉਸੇ ਵਕਤ ਹੀ ਅਲਜਾ ਕੇ ਖੇਤਾਂ ਦੇ ਵਿੱਚ ਇਹ ਐਨਕਾਊਂਟਰ ਕਰ ਦਿੰਦੇ ਉਸੇ ਵਕਤ।
ਤੇ ਅੱਜ ਜਿਹੜਾ ਉਹ ਫੌਜੀ ਦਾ ਪਰਿਵਾਰ ਆ, ਕਰਨਲ ਦਾ ਪਰਿਵਾਰ ਆ, ਦਰ ਦਰ ਕੇ ਜਿਹੜਾ ਜਾ ਰਿਹਾ ਹੈਗਾ, ਕਦੇ ਹਾਈ ਕੋਰਟ ਦੇ ਗੇੜੇ ਕੱਢ ਰਿਹਾ ਹੈਗਾ, ਕਦੇ ਕਿੱਥੇ ਜਾ ਰਿਹਾ, ਕਦੇ ਕਿੱਥੇ ਜਾ ਰਿਹਾ। ਪਰ ਅੱਜ ਹਾਈ ਕੋਰਟ ਨੇ, ਜਿਹੜੀ ਮਾਨਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਝਾੜ ਪਾਈ ਆ ਤੇ ਸੀਬੀਆਈ ਇਹਦੀ ਇਨਕੁਆਇਰੀ ਕਰੂਗੀ। ਅੱਗੇ ਗੱਲਬਾਤ ਸੁਣਦੇ ਆ ਰਿਤੂ ਬਾਠ ਦੀ ਕਿ ਕੀ ਮਾਮਲੇ ਦੇ ਵਿੱਚ ਅਪਡੇਟ ਆ ਤੇ ਕੀ ਉਹ ਕਹਿਣਾ ਚਾਹੁੰਦੇ ਆ, ਕਿਉਂਕਿ ਤੁਹਾਨੂੰ ਪਤਾਗਾ ਕਿ ਬੜਾ ਕੁਝ ਅੱਜ ਹੋ ਰਿਹਾ ਕਿ ਦੁੱਖ ਲੱਗਦਾ ਜਦੋਂ ਇਹੋ ਜਿਹੀਆਂ ਗੱਲਾਂ ਅਸੀਂ ਸੁਣਦੇ ਆ ਕਿ ਪੁਲਿਸ ਵਾਲਿਆਂ ਦੀ ਆਪਦੀ ਸੁਣਵਾਈ ਨਹੀਂ ਹੋ ਰਹੀ, ਦੂਸਰਾ ਬੰਦਾ ਕਿੱਥੋਂ ਸੁਣਵਾਈ ਹੋ ਜੂਗੀ।
ਠੀਕ ਤੇ ਜਿਸ ਦਿਨ ਗੁਨਾਹਗਾਰਾਂ ਨੂੰ ਸਜ਼ਾ ਮਿਲੇਗੀ ਔਰ ਜਸਟਿਸ ਮਿਲੇਗਾ, ਠੀਕ ਤੇ ਉਸੇ ਦਿਨ ਲੱਗੇਗਾ, ਕਿਉਂਕਿ ਇਹ ਤਕਲੀਫ ਬਹੁਤ ਗਹਿਰੀ ਤਕਲੀਫ ਹੈ ਜਿਹੜੀ ਇੰਨੀ ਜਲਦੀ ਠੀਕ ਨਹੀਂ ਹੋਏਗੀ।
ਜੀ। ਜੀ। ਜੀ।
ਦੂਜੀ, ਅਜੇ ਮੈਨੂੰ ਜਸਟਿਸ ਮਿਲਿਆ ਨਹੀਂ ਹੈ। ਮੇਰੀ ਦੋ ਮੰਗਾਂ ਜਿਹੜੀ ਸੀਬੀਆਈ, ਹੋਰ ਮੈਂ ਕਿਹਾ ਸੀਗਾ ਕਿ ਐਸਐਸਪੀ ਸਾਹਿਬ ਨਾਨਕ ਦੀ ਪੋਸਟਿੰਗ, because ਇਹ ਸਾਰੇ ਕਰਤਾ ਧਰਤਾ ਇਸ ਪੂਰੇ ਗੇਮ ਦੇ ਐਸਐਸਪੀ ਨਾਨਕ ਸਾਹਿਬ ਸੀ।
ਜੀ। ਜੀ। ਜੀ।
ਔਰ ਬਾਕੀ ਜਿਹੜੀ ਅੱਜ ਕੋਰਟ ਦੀ ਪ੍ਰੋਸੀਜਰ ਹੋਈ ਹੈ ਔਰ ਜੁਡੀਸ਼ਰੀ ਹੈ, so I will not talk about that.
ਜੀ।
ਜਿਨ੍ਹਾਂ ਨੇ ਸੁਣੀ ਹੈ, ਤੁਹਾਨੂੰ ਆਪੇ ਪਤਾ ਹੀ ਹੈ।
ਜੀ।
I will not talk and make any statement on that. I will wait for twenty-eight hearing ਦਿੱਤੀ ਹੈ ਤੇ we will wait for the ਜੀ।
ਜੀ।
ਹੁਣ ਉਹ ਤੇ ਦੇਖੋ ਪੁਲਿਸ ਵਾਲੇ ਦੇ, ਮੈਂ I can't comment on somebody else this thing.
ਜੀ।
ਜਦੋਂ ਐਫ ਆਈ ਆਰ ਮੇਰੇ ਹਸਬੰਡ ਦੇ ਸਭ ਤੋਂ ਪਹਿਲੇ ਮੈਂ ਰਿਪੋਰਟ ਕੀਤਾ ਹੈ ਮੈਟਰ, ਔਰ ਅਗਰ ਪੁਲਿਸ ਵਾਲਿਆਂ ਨੇ ਮੈਟਰ ਰਿਪੋਰਟ ਸੀ ਤੇ ਉਦੋਂ ਘਰੋਂ ਆ ਕੇ ਅੱਠ ਦਿਨ ਨਹੀਂ ਲੱਗਦੇ ਇਹਨਾਂ ਨੂੰ ਲਿਆ ਕੇ ਚੱਕ ਕੇ ਲੈ ਜਾਣ। ਔਰ ਅਗਰ ਕੋਈ ਗਿਲਟੀ ਨਾ ਹੋਏ ਪੁਲਿਸ ਵਾਲਾ, ਉਹ ਕਦੇ ਮਾਫੀ ਨਹੀਂ ਮੰਗਦਾ।
ਜੀ।
ਔਰ ਜਸਟਿਸ ਦੇਖੋ ਅੱਜ ਮਿਲੇ, ਕੱਲ ਮਿਲੇ, ਮਿਲੇਗਾ। I will fight till the last days. ਮੈਨੂੰ ਇੱਕ ਰਾਤ ਮੈਂ ਦੋ ਘੰਟੇ ਤੋਂ ਜ਼ਿਆਦਾ ਨਹੀਂ ਸੁੱਤੀ। ਮੈਨੂੰ ਪਤਾ ਹੈ ਮੇਰੇ ਨਾਲ ਪੂਰੀ ਦੁਨੀਆ, ਪੂਰਾ ਪੰਜਾਬ ਮੇਰੇ ਨਾਲ ਖੜਾ ਹੈ, ਪੂਰਾ ਮੀਡੀਆ ਮੇਰੇ ਨਾਲ ਖੜਾ ਹੈ, ਪੂਰਾ ਜਵਾਨ ਵੈਟਰਨਸ ਖੜੇ ਨੇ, ਮੇਰੇ ਅਹ, ਪਟਿਆਲਾ ਨਿਵਾਸੀ ਖੜੇ ਨੇ। ਤੇ ਅੱਜ ਮੇਰੇ ਨਾਲ ਇੱਕ ਮੈਂ ਇਕੱਲੀ ਨਹੀਂ ਆ ਤੇ ਮੇਰਾ ਗਮ ਜਿਹੜਾ ਉਹ ਵੰਡਿਆ ਗਿਆ।
ਜੀ। ਜੀ।
ਉਹ ਸਾਰਿਆਂ ਨੇ ਮੈਨੂੰ ਇੱਕ
ਕਹਿੰਦੇ ਹੁੰਦੇ ਆ ਕਿ ਦਰਦਾਂ ਵਾਲੇ ਦਰਦਾਂ ਜਿਹੜਾ ਦਰਦ ਕੀ ਹੁੰਦਾ, ਉਹ ਦਰਦ ਵ- ਉਹਨਾਂ ਦਾ ਜਾਣਦੇ ਹੁੰਦੇ ਆ। ਕਹਿੰਦੇ ਹੁੰਦੇ ਆ ਜਿਨ੍ਹਾਂ ਦੇ ਲੱਗੀਆਂ ਨੇ ਚੋਟਾਂ ਉਹੀ ਜਾਣਦੇ ਹੁੰਦੇ ਆ, ਜਿਨ੍ਹਾਂ ਦੇ ਕਲੇਜੇ ਫੱਟ ਹੁੰਦੇ ਆ ਉਹੀ ਜਾਣਦੇ ਹੁੰਦੇ ਆ ਕਿ ਕਲੇਜਿਆਂ ਦੇ ਵਿੱਚ ਕਿਵੇਂ ਫੱਟ ਹੁੰਦੇ ਆ ਤੇ ਕਿਵੇਂ ਜ਼ਖਮ ਹੁੰਦੇ ਆ ਤੇ ਕਿਵੇਂ ਫਿਰ ਉਹ ਜ਼ਖਮ ਰਿਸਦੇ ਆ। ਕਹਿੰਦੇ ਹੁੰਦੇ ਆ ਕਿ ਪੁੱਤਾਂ ਵਾਲਿਓ ਪੁੱਤਾਂ ਦੇ ਦਰਦ ਬੜੇ ਔਖੇ ਹੁੰਦੇ ਆ, ਝੱਲਣੇ ਬੜੇ ਔਖੇ ਹੁੰਦੇ ਹੁੰਦੇ ਆ। ਅੱਜ ਕਰਨਲ ਦੀ ਪਤਨੀ, ਉਹਦਾ ਪਤੀ ਤੇ ਉਹਦਾ ਨੌਜਵਾਨ ਲੜਕਾ ਸਰੇਆਮ ਕੁੱਟਿਆ ਗਿਆ, ਸਰੇਆਮ ਕੁੱਟਿਆ ਗਿਆ, ਘੜੀਸ ਘੜੀਸ ਕੇ ਕੁੱਟਿਆ ਗਿਆ। ਅੱਜ ਪੁਲਿਸ ਵਾਲੇ ਕਹਿੰਦੇ ਆ ਤੇਰਾਂ ਦਿਨ ਬਾਅਦ ਕਹਿੰਦੇ ਜੀ ਅਸੀਂ ਜ਼ਖਮੀ ਹੋ ਗਏ। ਅੱਜ ਕਹਿੰਦੇ ਆ ਸਾਡੀ ਵਰਦੀ ਪਾੜੀ ਗਈ, ਵਰਦੀ ਕੋਈ ਨਹੀਂ। ਅੱਜ ਕਹਿੰਦੇ ਸਾਡੇ ਨਾਲ ਧੱਕਾ ਹੋਇਆ, ਪੁਲਿਸ ਵਾਲੇ ਕਹਿੰਦੇ। ਦੂਸਰੇ ਪਾਸੇ ਮਾਫੀਆਂ ਮੰਗ ਰਿਹਾ ਕਿ ਭੈਣ ਸਾਡੀ ਸਾਨੂੰ ਮਾਫ ਕਰ ਦੇ, ਸਾਥੋਂ ਗਲਤੀ ਹੋ ਗਈ। ਜੇ ਤੁਸੀਂ ਜ਼ਖਮੀ ਹੁੰਦੇ, ਐਡਮਿਟ ਹੁੰਦੇ ਹਸਪਤਾਲ ਦੇ ਵਿੱਚ, ਤੇ ਤੁਸੀਂ ਮਾਫੀਆਂ ਨਾ ਮੰਗਦੇ। ਹੁਣ ਤੁਹਾਨੂੰ ਪਤਾ ਹੈਗਾ ਕਿ ਤੁਹਾਡੇ ਉੱਤੇ ਗਾਜ ਡਿੱਗਣ ਵਾਲੀ ਆ। ਬੇਸ਼ੱਕ ਤੁਹਾਡੇ ਪਿੱਠ ਉੱਤੇ ਸਰਕਾਰ ਖੜੀ ਆ, ਪੰਜਾਬ ਸਰਕਾਰ ਖੜੀ ਆ। ਤੁਹਾਨੂੰ ਲੱਗਦਾ ਕਿ ਅਸੀਂ ਬਚ ਜਾਣਾ, ਹੋ ਸਕਦਾ ਕਿ ਤੁਸੀਂ ਬਚ ਵੀ ਜਾਵੋ, ਇਹ ਵੀ ਕੋਈ ਵੱਡੀ ਗੱਲ ਨਹੀਂ। ਪਰ ਮੈਂ ਇੱਥੇ ਸਭ ਤੋਂ ਵੱਡੀ ਗੱਲ ਕਹਿਣਾ ਚਾਹਣਾ ਕਿ ਫੌਜ ਦਾ ਜਿੰਨਾ ਐਕਸ਼ਨ ਚਾਹੀਦਾ ਸੀ, ਪਰ ਉਹਦਾ ਨਾਮ ਮਾਤਰਾ, ਕਿਉਂਕਿ ਫੌਜ ਦਾ ਕਰਨਲ ਕੁੱਟਿਆ ਹੋਵੇ, ਫੌਜ ਅੱਜ ਘੂਕ ਸੁੱਤੀ ਪਈ ਹੋਵੇ, ਤੇ ਸਾਡੇ ਅੱਜ ਲੋਕ ਇਹ ਕਹਿੰਦੇ ਨੇ, ਅੱਜ ਹਰ ਥਾਂ ਤੇ ਗੱਲਾਂ ਹੁੰਦੀਆਂ ਨੇ ਕਿ ਫੌਜ ਦਾ ਕਰਨਲ ਕੁੱਟਿਆ ਗਿਆ ਹੋਵੇ ਤੇ ਫੌਜ ਤਾਂ ਲੰਬੇ ਪਾ ਲੈਂਦੀ ਆ ਮਿੰਟਾਂ ਸਕਿੰਟਾਂ ਦੇ ਵਿੱਚ। ਪਰ ਇਹ ਹੋ ਕੀ ਰਿਹਾ ਹੈਗਾ? ਕਹਿੰਦੇ ਦੋ ਉੱਨੀ ਸੌ ਸੱਠ ਦੀ ਕਹਾਣੀ ਆ, ਉਸ ਸਮੇਂ ਦੇ ਮੁੱਖ ਮੰਤਰੀ ਤੇ ਕਹਿੰਦੇ ਇੱਕ ਫੌਜੀਆਂ ਦੇ ਘਰ ਵਾਲੀ ਨੂੰ ਜਿਹੜਾ ਨੌਜਵਾਨ ਨੇ ਜਿਹੜਾ ਮੰਦੇ ਸ਼ਬਦ ਬੋਲੇ, ਉਹਨਾਂ ਦੇ ਜਿਹੜਾ ਜੋ ਵੀ ਕੁਝ ਕੀਤਾ ਉਹਨੇ ਫੜਿਆ ਨਹੀਂ ਗਿਆ। ਆਖਰ ਪੁਲਿਸ ਨੇ ਐਕਸ਼ਨ ਲੈਤਾ, ਗੇਟ ਦੇ ਮੂਹਰੇ ਗੱਡੀ ਖੜਾ ਕੇ ਕਿਲੋਮੀਟਰ ਤੱਕ ਉਸ ਸਮੇਂ ਦੇ ਜਿਹੜਾ ਮੁੱਖ ਮੰਤਰੀ ਹੈ ਜਿਹੜਾ ਉਸ ਨੂੰ ਤੁਰ ਕੇ ਜਾਣਾ ਪਿਆ। ਬੇਸ਼ੱਕ ਫੌਜ ਨੇ ਉਹਦੇ ਹੱਡ ਕੁੱਟ-ਕੁੱਟ ਕੇ ਜਿਹੜੇ ਲਾਲ ਕਰ ਦਿੱਤੇ ਸੀ ਮੁੰਡੇ ਦੇ, ਚੌਦਾਂ ਪੰਦਰਾਂ ਦਿਨ ਬਾਅਦ ਬੇਸ਼ੱਕ ਉਹ ਮੁੱਖ ਮੰਤਰੀ ਨੂੰ ਦੇ ਦਿੱਤਾ, ਪਰ ਕਿਲੋ ਇੱਕ ਕਿਲੋਮੀਟਰ ਤੱਕ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਸੀ ਉਹਨੂੰ ਤੁਰਨਾ ਪਿਆ। ਆ ਸੁਮੇਧ ਸੈਣੀ ਵਾਲ ਦੇਖ ਲਓ, ਉੱਨੀ ਸੌ ਬਾਨਵੇਂ ਦੇ ਵਿੱਚ ਸੱਤ ਦਿਨ ਚੰਡੀਗੜ੍ਹ ਨਹੀਂ ਵੜਿਆ ਸੀ ਸੁਮੇਧ ਸੈਣੀ, ਕੰਨ ਕਰਾਤੇ ਸੀ ਪੁਲਿਸ ਨੇ। ਅੱਜ ਪੁਲਿਸ ਇੰਨੀ ਢਿੱਲੀ ਕਿਉਂ ਆ? ਅੱਜ ਕਿਉਂ ਕੀ ਹੋ ਗਿਆ ਅੱਜ ਪੁਲਿਸ ਨੂੰ, ਅੱਜ ਫੌਜ ਨੂੰ ਮਾਫ ਕਰਨਾ? ਕਿ ਇੱਕ ਫੌਜ ਦਾ ਫੌਜ ਉੱਤੇ ਕੀ ਮੋਦੀ ਦਾ ਦਬਾਅ, ਕੀ ਅਮਿਤ ਸ਼ਾਹ ਦਾ ਦਬਾਅ ਗਾ, ਜਾਂ ਕਿਹੜੀ ਸਰਕਾਰ ਦਾ ਦਬਾਅ ਗਾ? ਕਿਹੜੀ ਸਰਕਾਰ ਦੇ ਦਬਾਅ ਹੇਠਾਂ ਜਿਹੜਾ ਫੌਜ ਇਹ ਕਰ ਨਹੀਂ ਰਹੀ? ਇਨਸਾਫ ਹੋਣਾ ਚਾਹੀਦਾਗਾ। ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਦੇਖੋ, ਜਵਾਨ ਕੁੱਟਿਆ ਜਾ ਰਿਹਾ, ਪੁਲਿਸ ਵਾਲਾ ਪੁਲਿਸ ਵਾਲੇ ਕੁੱਟੇ ਜਾ ਰਹੇ ਨੇ, ਜਿਹੜੇ ਛੋਟੇ ਮੁਲਾਜ਼ਮ ਨੇ। ਇੱਥੇ ਕਿਸਾਨ ਕੁੱਟੇ ਜਾ ਰਹੇ ਨੇ, ਇੱਥੇ ਸਿੱਖ ਕੁੱਟੇ ਜਾ ਰਹੇ ਨੇ, ਇੱਥੇ ਆਮ ਵਰਗ ਕੁੱਟਿਆ ਜਾ ਰਿਹਾ, ਇੱਥੇ ਗਰੀਬ ਕੁੱਟਿਆ ਜਾ ਰਿਹਾ, ਕਿਤੇ ਕਿਸੇ ਦੀ ਸੁਣਵਾਈ ਨਹੀਂ। ਇੱਥੇ ਇੱਥੇ ਨਾਦਰ ਸ਼ਾਹ ਵਰਗਾ ਫਰਮਾਨ ਤੇ ਚੱਲ ਰਿਹਾ ਹੈਗਾ।
ਅੱਜ ਰਾਜ ਕੀ ਹੋ ਰਿਹਾਗਾ? ਅੱਜ ਪੰਜਾਬ ਦਾ ਹਾਲ ਕੀ ਹੋ ਰਿਹਾਗਾ? ਅੱਜ ਪੰਜਾਬ ਦਾ ਜਿਹੜਾ ਹਾਲ ਹੋ ਰਿਹਾਗਾ, ਉਹ ਦੁਨੀਆ ਦੇ ਨਕਸ਼ੇ ਤੇ ਇੱਕ ਇਤਿਹਾਸ ਬਣ ਚੁੱਕਿਆਗਾ। ਜਿਸ ਤਰ੍ਹਾਂ ਬੇਅੰਤੇ ਦੀ ਸਰਕਾਰ ਦਾ ਇਤਿਹਾਸ ਬਣਿਆ ਸੀ ਨੱਬੇ ਤੋਂ ਪਚਾਨਵੇਂ ਦਹਾਕੇ ਦੇ ਵਿੱਚ ਕਿ ਉਸਨੇ ਚੁੱਕ ਚੁੱਕ ਕੇ ਕੇਪੀਐਸ ਗਿੱਲ ਨੇ ਮੁੰਡੇ ਮਾਰੇ ਸੀ, ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ ਸੀ, ਅਗਲਾ ਰੋਹ ਪੁੱਟ ਕੇ ਘਰੇ ਬਹਿ ਜਾਂਦਾ ਸੀ। ਉਹੀ ਹਾਲ ਅੱਜ ਹੋ ਰਿਹਾਗਾ। ਦੱਸੋ ਫਿਰ ਆਮ ਵਰਗ, ਆਮ ਲੋਕ ਕਿੱਥੇ ਜਾਣਗੇ, ਕਿੱਥੇ ਸੁਰੱਖਿਅਤ ਮਹਿਸੂਸ ਕਰਨਗੇ? ਫਿਰ ਕਹਿੰਦੇ ਜੀ ਲੋਕ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਂ ਹੋਰ ਦੇਸ਼ਾਂ ਦੇ ਵਿੱਚ ਕਿਉਂ ਜਾਂਦੇ ਆ ਪੰਜਾਬ ਛੱਡ ਛੱਡ ਕੇ? ਇਹ ਸਿਸਟਮ ਆ, ਇਹ ਸਰਕਾਰਾਂ ਨਿਕੰਮੀਆਂ ਨੇ ਇਹ ਹਾਲ ਕਰ ਦਿੱਤਾ ਸਾਡਾ। ਇਹ ਮਜਬੂਰ ਕਰ ਦਿੱਤਾ ਨੌਜਵਾਨਾਂ ਨੂੰ ਬਾਹਰ ਭੇਜਣ ਦੇ ਲਈ, ਪੰਜਾਬ ਛੱਡਣ ਦੇ ਲਈ। ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਭਈਆ ਰਾਜ ਹੋਊਗਾ ਤੇ ਫਿਰ ਨਾਲੇ ਤੁਹਾਨੂੰ ਕੁੱਟਿਆ ਕਰਨਗੇ। ਤੇ ਅੱਜ ਜਿਹੜੇ ਮੁੱਖ ਮੰਤਰੀ ਬਣੇ ਫਿਰਦੇ ਆ ਤੇ ਭਈਏ ਤੁਹਾਨੂੰ ਮੂਹਰੇ ਲਾ ਕੇ ਜਿਹੜਾ ਦੇਖਿਓ, ਸਮੇਤ ਪੁਲਿਸ ਨੂੰ, ਕੱਲੇ ਸਰਕਾਰਾਂ ਨੂੰ ਨਹੀਂ, ਸਮੇਤ ਪੁਲਿਸ ਨੂੰ ਲਾਇਆ ਕਰਨਗੇ। ਆਉਣ ਵਾਲਾ ਟਾਈਮ ਆ, ਜਲਦੀ ਆ, ਬਹੁਤਾ ਟਾਈਮ ਨਹੀਂ ਲੱਗਣਾਗਾ। ਆਪਣੇ ਸੁਝਾਅ ਜ਼ਰੂਰ ਦੇਣੇ ਆ ਕਿ ਇੱਥੇ ਕੋਈ ਸੇਫ ਨਹੀਂ ਦੀਂਹਦਾ ਫਿਲਹਾਲ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਕਰਨਲ ਪਰਿਵਾਰ ਦੇ ਨਾਲ ਇਨਸਾਫ ਦੀ ਜਿਹੜੀ ਉਮੀਦ ਕਰਦੇ ਆ।